Khalsa Aid ਵੱਲੋਂ ਬਿਆਸ ਦਰਿਆ ਦੇ ਕਿਨਾਰੇ ਤੇ ਜਿਹੜੇ ਪਿੰਡ ਹੈ, ਉਹਨਾਂ ਦੇ ਉੱਤੇ ਜੋ ਸਤਾਰਾਂ ਕਿਲੋਮੀਟਰ ਦਾ ਬੰਨ੍ਹ ਬੰਨ੍ਹਿਆ ਗਿਆ ਸੀ, ਉਹਦੀ ਮਜ਼ਬੂਤੀ ਦੇ ਲਈ ਉਹਦੇ ਉੱਤੇ ਬੂਟੇ ਲਾਉਣ ਦਾ ਕਾਰਜ ਜਿਹੜਾ ਅੱਜ ਸ਼ੁਰੂ ਕੀਤਾ ਗਿਆ। Khalsa Aid ਦੇ ਵੱਲੋਂ ਇਸ ਸਤਾਰਾਂ ਕਿਲੋਮੀਟਰ ਦੇ ਬੰਨ੍ਹ ਦੇ ਉੱਤੇ ਤਿੰਨ ਹਜ਼ਾਰ ਦਰਖਤ, ਜਿਹਦੇ ਵਿੱਚ ਅਠਾਰਾਂ ਕੈਟੇਗਰੀਆਂ ਦਰਖਤਾਂ ਦੀਆਂ, ਜਿਹਦੇ ਵਿੱਚ ਨਿੰਮ, ਜਾਮਣ, ਕਿੱਕਰ, ਇਸ ਤਰੀਕੇ ਦੇ ਦਰਖਤ ਜਿਹੜੇ ਪਾਣੀ ਦੇ ਵਹਾਅ ਨੂੰ ਰੋਕ ਸਕਣ ਅਤੇ ਬੰਨ੍ਹ ਦੀ ਮਿੱਟੀ ਨੂੰ ਮਜ਼ਬੂਤੀ ਦੇ ਸਕਣ। ਇਹ ਕਾਰਜ ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਅੱਜ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਇਹ ਕਾਰਜ ਨੂੰ ਆਪਾਂ ਨੇਪਰੇ ਚਾੜ੍ਹਨ ਦੇ ਲਈ ਅੱਜ ਦੇ ਦਿਨ ਦੇ ਵਿੱਚ ਪੱਚੀ ਸੌ ਬੂਟਾ ਜਿਹੜਾ ਬੰਨ੍ਹ ਦੇ ਉੱਤੇ ਲੱਗ ਚੁੱਕਾ ਤੇ ਰਹਿੰਦਾ ਪੰਜ ਸੌ ਬੂਟਾ ਆਪਾਂ ਕੱਲ੍ਹ ਦੀ ਤਰੀਕ ਦੇ ਵਿੱਚ ਇੱਥੇ ਲਾ ਦੇਵਾਂਗੇ। ਮੌਸਮ ਦੇ ਪ੍ਰਭਾਵ ਨੂੰ ਦੇਖਦੇ ਹੋਏ ਬਹੁਤ ਵਧੀਆ ਮੌਸਮ ਹੈ, ਜਿਹਦੇ ਵਿੱਚ ਜਿਹੜੀ ਇਹਨਾਂ ਬੂਟਿਆਂ ਦੀ ਪੈਦਾਵਾਰ ਹੈ ਉਹਦੇ ਬਹੁਤ ਸਾਰਥਕ ਨਤੀਜੇ ਨਿਕਲਣਗੇ, ਜਿਹਦੇ ਨਾਲ ਬੰਨ੍ਹ ਨੂੰ ਮਜ਼ਬੂਤੀ ਵੀ ਮਿਲੇਗੀ। ਜਿਹੜੇ ਇਹ ਬੂਟੇ ਅਸੀਂ ਲਾਏ ਆ, ਇਹਦੀ ਰਿਸਪੌਂਸਿਬਿਲਟੀ ਤੇ ਇਹਦੇ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਮੁੰਡਾ ਪਿੰਡ ਤੋਂ ਬਾਬਾ ਨੰਦ ਸਿੰਘ ਹੋਣੀ ਤੇ ਜਿਹੜੇ ਨਾਲ ਦੇ ਤਿੰਨ ਪਿੰਡ ਹੈ ਉਹਨਾਂ ਤੋਂ ਨੌਜਵਾਨਾਂ ਦਾ ਇੱਕ ਸੰਗਠਨ ਬਣਾ ਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਹਦੇ ਵਿੱਚ ਟੈਂਕਰ ਦੀ ਅਵੇਲੇਬਿਲਟੀ, ਜਿਹੜੀ ਪਾਣੀ ਵਾਲਾ ਟੈਂਕਰ ਹੈ ਉਹਦੀ ਅਵੇਲੇਬਿਲਟੀ ਬਾਬਾ ਨੰਦ ਸਿੰਘ ਹੋਣਾ ਵੱਲੋਂ ਦਿੱਤੀ ਗਈ ਹੈ ਤੇ ਉਹਦੇ ਨਾਲ ਹੀ ਟਰੈਕਟਰ ਤੇ ਜੋ ਵੀ ਚੀਜ਼ ਲੋੜੀਂਦੀ ਹੋਊਗੀ ਉਹ Khalsa Aid ਵੱਲੋਂ ਪ੍ਰੋਵਾਈਡ ਕੀਤੀ ਜਾਊਗੀ, ਜਿਹਦੇ ਨਾਲ ਇਹ ਬੰਨ੍ਹ ਦੇ ਉੱਤੇ ਜਿਹੜੇ ਬੂਟੇ ਲੱਗੇ ਹੋਏ ਆ ਉਹਨਾਂ ਦੀ ਦੇਖਭਾਲ ਕੀਤੀ ਜਾ ਸਕੇ। ਜੇਕਰ Khalsa Aid ਦੇ ਨਾਲ ਕੋਈ ਇੱਕ ਪਿੰਡ ਜਾਂ ਇੱਕ ਸੰਸਥਾ ਕਿਸੇ ਵੀ ਤਰੀਕੇ ਦੇ ਨਾਲ ਸੰਪਰਕ ਕਰਦੀ ਹੈ ਤੇ ਅਸੀਂ ਜੰਗਲ ਲਾਉਣਾ ਚਾਹੁੰਦੇ ਹਾਂ ਜਾਂ ਅਸੀਂ ਬੂਟੇ ਲਗਾਉਣਾ ਚਾਹੁੰਦੇ ਹਾਂ ਜਾਂ ਬੰਨ੍ਹ ਦੀ ਦੇਖਭਾਲ ਦੇ ਲਈ ਬੂਟੇ ਲਗਾਉਣਾ ਚਾਹੁੰਦੇ ਹਾਂ, ਉਹ Khalsa Aid ਦੇ ਨਾਲ ਸੰਪਰਕ ਕਰ ਸਕਦਾ। Khalsa Aid ਉਹਦੇ ਵਿੱਚ ਵੱਧ ਚੜ੍ਹ ਕੇ ਕੁਦਰਤ ਦੀ ਦੇਖ ਰੇਖ ਦੇ ਨਾਲ ਨਾਲ ਬੰਨਾਂ ਦੀ ਦੇਖ ਰੇਖ ਦਾ ਵੀ ਕਾਰਜ ਹੈ ਜਿਹੜਾ ਉਹ ਸਿਰੇ ਚਾੜ੍ਹੇਗਾ।